ਅੱਜ ਪਤਾ ਨਹੀਂ ਕਿੱਥੇ ਮਰਿਆ ਗਿਆ, ਹਲੇ ਆਇਆ ਹੀ ਨਹੀਂ।
ਸਾਰਾ ਦਿਨ ਮੋਬਾਈਲ 'ਚ ਹੀ ਵੜੀ ਰਹਿੰਦੀ ਐ ਕੰਜਰਾਂ ਦੀ, ਚਾਹ ਚੂ ਵੀ ਪਿਆ ਦੇ।
ਜਾ ਜਾ ਕਿਤੇ ਉਹ ਮੰਗ ਕੇ ਪੀ ਲੈ। ਅੱਜ ਮੈਂ ਅੱਜ ਕੱਲ ਪਿੰਡ 'ਚ ਫਿਰਦੇ ਨਹੀਂ ਹੁੰਦੇ ਮੰਗਣ ਵਾਲੇ, ਚਾਹ ਚਾਏ ਚਾਏ ਐ ਜੇ ਪਾ ਦੋ ਜਾ ਕੇ ਉਵੇਂ ਪੀਆ।
ਸਿਰ 'ਚ ਮਾਰੂੰਗਾ, ਕਿਸੇ ਕੰਮ ਦੀ ਵੀ ਨਹੀਂ। ਉਹ ਚਾਹ ਤਾਂ ਨਹੀਂ ਬਣੀ, ਰੋਟੀ ਰੂਟੀ ਦਾ ਖਵਾ ਦੇ।
ਹੁਣ ਫੇਰ ਮੁੜਿਆ ਆ ਰੋਟੀ ਵੀ। ਤੈਨੂੰ ਆਖਿਆ ਤਾਂ ਹੈਗਾ, ਜਿੱਥੇ ਚਾਹ ਮੰਗੀ ਆ ਉਵੇਂ ਤੂੰ ਰੋਟੀ ਮੰਗ ਕੇ ਖਾ ਲੈ।
ਓਏ ਆ ਨਿੱਕੇ ਜਿਹੇ ਫੋਨ ਨੇ, ਉਹ ਸਾਰੀ ਦੁਨੀਆ ਪੱਟਦੀ ਓਏ। ਉਹ ਜਦੋਂ ਦੇਖਦੇ ਆ, ਅੱਖਾਂ ਨਾਲ ਲਾਈ ਰਹਿੰਦੇ, ਫੇਰ ਕਹਿੰਦੀ ਆ ਬੁਢੇਪੇ ਜਾ ਕੇ ਨਿਗਾਹ ਘਟ ਗਈ। ਨਿਗਾਹ ਘਟਣੀ ਆ, ਆ ਖਸਮ ਦਾ ਖਹਿੜਾ ਛੱਡ ਦਿਆ ਕਰ ਕਿਸੇ ਵੇਲੇ।
ਊਂ ਨਾ ਟੱਚ ਭੰਨ ਦੀਂ ਤੂੰ ਮਾਰ ਕੇ ਸੋਟੀ ਇਹਦੇ।
ਆ, ਸੋਟੀ ਮਾਰ ਤੇ ਛਾਤੀ ਮਾਰ ਤੇ ਕਰੀ।
ਇਹ 20,000 ਦਾ ਤੂੰ ਲਿਆ ਕੇ ਵੀ ਨਹੀਂ ਦੇਣਾ। ਉਹਦੇ ਆ, ਉਹ ਇੱਕ ਮਿੰਟ।
ਹੁਣ ਕੀ ਮੰਨੋ ਪੈ ਗਈ ਤੈਨੂੰ?
ਆ ਛੱਤ 'ਚ ਸੂਟ ਵਾਲੇ ਆਏ ਆਗੇ।
ਅੱਛਾ।
ਤੇ ਉੱਥੋਂ ਮੈਂ ਸੂਟ ਲਿਆਉਣਾ।
ਹਾਂ।
ਜੇ ਤੇਰੇ ਕੋਲੇ 200 ਰੁਪਿਆ ਹੈਗਾ, ਦੇਈ ਦੇ।
ਤੂੰ ਵੀ ਮੰਗ ਕੇ ਲਿਆ, ਘਰ ਜਵਾਈ ਹਰੇਕ ਦੇ, ਦੇਈਂ 10 ਰੁਪਏ, ਦੇਈਂ 20 ਰੁਪਏ। ਭਾਲਦੀ ਆ ਸੂਟਾਂ ਨੂੰ ਪੈਸੇ, ਰੋਟੀ ਦਿੰਦੀ ਨਹੀਂ, ਚਾਹ ਪਿਆਉਂਦੀ ਨਹੀਂ, ਉੱਤੋਂ ਹਜੇ ਕਹਿੰਦੀ ਆ, ਦੇਈਂ 200 ਰੁਪਿਆ। ਸਾਲੀ ਦੇ ਸਿਰ 'ਚ ਮਾਰੂੰ ਘਸੁੰਨ।
ਊਂ ਨਾ ਮਾਰ ਦੀਂ ਮੇਰੇ ਮਾਰ ਕੇ।
ਨੀ ਬਹਿ ਜਾ, ਨੀ ਬਹਿ ਜਾ। ਓਏ ਤੂੰ ਆ ਮੇਰੇ ਪੱਲੇ ਪੈ ਗਈ ਤੇ ਮੇਰੇ ਪੱਲੇ ਤੂੰ ਹੀ ਦਿਸੀ ਜਾਂਦੀ ਸੀ।
ਮੈਂ ਤਾਂ ਯਾਰ ਕੀ ਕਰਾਂ ਫਿਰ, ਤੂੰ ਮੇਰੇ ਤੋਂ ਹੀ ਖਾ ਲਈਂ ਰੋਟੀਆਂ। ਜੇ ਤੂੰ ਪੈਸੇ ਨਹੀਂ ਦਿੰਦਾ ਅੱਜ ਤਾਂ ਫਿਰ ਖਾ ਲਈਂ ਮੇਰੇ ਤੋਂ। ਉਦੋਂ ਤਾਂ ਬਿੰਦ ਕੁ ਪਿੱਛੋਂ ਮੈਸੇਜ ਤੇ ਮੈਸੇਜ ਲਾਈ ਜਾਂਦੀ ਆ, ਇਹ ਲਾਈ ਜਾਨਾ ਗਾ ਕਿ ਦੇ ਦੇ ਮਿੱਠੀਆਂ ਆਏ, ਕਦੇ ਚਾਹ ਪਿਆ ਦੇ।
ਓਏ ਉਦੋਂ ਤਾਂ ਤੂੰ ਬਾਹਲੀ ਸੋਹਣੀ ਸੀ, ਲੂੰਬੜੀ ਵਰਗੀ। ਹੁਣ
ਫਿਰ ਹੋਰ ਲੱਭ ਲੈ ਕੋਈ।
ਓਏ ਹੋਰ ਲੱਭ ਲਾ, ਹੋਰ ਲੱਭਣ ਨੂੰ ਇਹ ਕਿਹੜਾ ਕੋਈ ਮੈਸਾਂ ਦੀ ਮੰਡੀ ਜਾ ਕੇ ਖਰੀਦ ਲਿਆਊ। ਇਹ ਵੀ ਮਸਾਂ ਮਿਲਦੇ ਕਿਸਮਤਾਂ ਨੂੰ। ਪਰ ਕੰਜਰਾਂ ਦੇ ਮੈਨੂੰ ਪਤਾ ਵੀ ਨਹੀਂ ਗੱਲ ਕਰਦਾ ਸੀ, ਧੀ ਚੋਦਾ।
ਫਿਰ ਨਾ ਕਰ, ਜੇ ਨਹੀਂ ਕਰਦਾ ਫਿਰ ਤੂੰ ਵਗ ਜਾ ਮੇਰੇ ਕੋਲੋਂ।
ਕੋਈ ਗੱਲ ਨਹੀਂ, ਪਛਤਾਏਂਗੀ, ਨਿੰਬੂ ਵਰਗੇ ਅੱਖਾਂ ਕੇ ਪਛਤਾਏਂਗੀ ਤੂੰ। ਹਾਂ।
ਦੇਖੀ ਜਾਊ, ਹੋਰ ਮਿਲ ਜੂ ਮੈਨੂੰ।
ਆ ਧੀ ਚੋਦ ਇਹਨੂੰ ਛੱਡ ਦੇ, ਇਹਨੂੰ ਛੱਡ ਦੇ, ਇਹੀ ਨਹੀਂ ਕੰਮ ਕਰਨ ਦਿੰਦੀ ਕੁਛ।
ਇਹ ਊਂ ਨਾ ਭੰਨ ਦੇ।
ਹਾਂ।
ਕੋਈ ਨਾ, ਕੋਈ ਨਾ, ਮੈਂ ਸੱਦਦੀ ਆਪਦੇ ਭਾਈ ਨੂੰ ਨੇ ਬਾਪੂ ਨੂੰ, ਕਟਾਉਣੀ ਆ ਤੇਰਾ ਢੂਹਾ।
ਨਾ ਤੂੰ ਪਹਿਲਾਂ ਉਹਦੇ ਭਰਾ ਨੂੰ ਸੱਦ ਲਾ, ਆਪਦੇ ਪਿਓ ਨੂੰ ਸੱਦ ਲਾ, ਢੂਖ ਨਾ ਕਟਾਉਣੀ ਆ ਮੇਰਾ। ਉਹ ਤਾਂ ਮੇਰਾ ਕੁੱਤਾ ਨਹੀਂ ਜਿਹਦੇ ਤੈਨੂੰ ਲੈ ਕੇ ਆਇਆ ਸੀ, ਉਹ ਤਾਂ ਐ ਚੁੰਨੀ ਧਰਤੀ ਲੈ ਜਾ, ਹੁਣ ਢੂਖ ਨਾ ਕਟਾਏਗੀ। ਉਹਨੇ ਤੂੰ ਬਾਈ ਜਾ ਨਹੀਂ, ਮੈਥੋਂ ਮਰਨਾ ਜਾਈ, ਤੂੰ ਮਰਨਾ ਜਾਈ।
ਉਹ ਨਾ ਮਾਰਦੀ ਮੈਨੂੰ।
ਓ ਬਾਈ ਜਾ ਤੂੰ ਚੁੱਪ ਕਰਕੇ ਤੂੰ। ਹਾਏ ਓ ਰੱਬਾ, ਓ ਕਿੱਥੇ ਹੁਣ ਜਾਵਾਂ? ਜੇ ਕਿਸੇ ਰਿਸ਼ਤੇਦਾਰ ਨੂੰ ਕਹਿਣਾ ਤਾਂ ਲੱਗੂ ਉਹ ਤਾਂ ਤੂੰ ਹੀ ਲਿਆ ਸੀ। ਉਹ ਮੈਂ ਤਾਂ ਫਸ ਗਿਆ ਤੈਨੂੰ, ਉਹ ਫਸ ਗਿਆ। ਉਹ ਕਿਹੋ ਜਿਹਾ ਮੂੰਹ ਆ ਲੂੰਬੜੀ ਦਾ, ਉਹ ਕਿਹੋ ਜਿਹਾ ਮੂੰਹ ਆ ਬਾਂਦਰੀ ਦਾ।
ਕਿੱਥੇ ਜਾਣਾ ਫੇਰ, ਵਗ ਜਾ।
ਹਾਂ, ਕਿੱਥੇ।